ਅੰਮ੍ਰਿਤਸਰ ਤੋਂ ਅੱਜ ਰੌਂਗਟੇ ਖੜੇ ਕਰਨ ਦੇਣ ਵਾਲੀ ਖਬਰ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦਾ ਮਸ਼ਹੂਰ ਜਿਹੜਾ ਟ੍ਰੇਲੀਅਮ ਮਾਲ ਅੰਮ੍ਰਿਤਸਰ ਦੇ ਪੋਰਟ ਵਿੱਚ ਪੈਂਦਾ ਹੈ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਇਸ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਜਿਹੜੀ ਉਹ ਦਿੱਤੀ ਗਈ ਹੈ। ਇਸ ਬਾਰੇ ਜਦੋਂ ਪੁਲਿਸ ਪ੍ਰਸ਼ਾਸਨ ਨੂੰ ਜਾਣਕਾਰੀ ਮਿਲਦੀ ਹੈ ਤਾਂ ਮੌਕੇ ਤੇ ਪੁਲਿਸ ਟੀਮ ਪਹੁੰਚਦੀ ਹੈ, ਤਾਂ ਹੋਰ ਵੀ ਟੀਮਾਂ ਪਹੁੰਚਦੀਆਂ ਹੈ, ਤਾਂ ਜਾਂਚ ਸ਼ੁਰੂ ਕੀਤੀ ਜਾਂਦੀ ਹੈ, ਤਾਂ ਮਾਲ ਨੂੰ ਪੂਰੀ ਤਰ੍ਹਾਂ ਸੀਜ਼ ਕਰ ਦਿੱਤਾ ਜਾਂਦਾ ਹੈ। ਤਾਂ ਉਸ ਤੋਂ ਬਾਅਦ ਜਿਹੜਾ ਮਾਲ ਦੇ ਅੰਦਰ ਸਰਚ ਅਭਿਆਨ ਜਿਹੜਾ ਸ਼ੁਰੂ ਕੀਤਾ ਜਾਂਦਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਕਿਸ ਤਰ੍ਹਾਂ ਪੁਲਿਸ ਟੀਮ ਆਈ ਹੈ ਮੌਕੇ ਤੇ, ਤਾਂ ਕਿਸੇ ਨੇ ਟ੍ਰਿਲੀਅਮ ਮਾਲ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਜਿਹੜੀ ਆ ਉਹ ਦਿੱਤੀ ਗਈ ਸੀ। ਤਾਂ ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਮੌਕੇ ਤੇ ਪੁੱਜ ਕੇ ਟ੍ਰਿਲੀਅਮ ਮਾਲ ਨੂੰ ਪੂਰੀ ਤਰ੍ਹਾਂ ਜਾਂਚ ਵਿੱਚ ਲੈ ਲਿਆ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਜੇ ਕਿਸ ਤਰ੍ਹਾਂ ਟ੍ਰਿਲੀਅਮ ਮਾਲ ਨੂੰ ਸੀਜ਼ ਕੀਤਾ ਗਿਆ ਹੈ, ਤਾਂ ਪੁਲਿਸ ਮੌਕੇ ਤੇ ਪਹੁੰਚੀ ਹੈ। ਤਾਂ ਇਹ ਕਿਹਾ ਗਿਆ ਹੈ ਕਿ ਟ੍ਰਿਲੀਅਮ ਮਾਲ ਦੇ ਅੰਦਰ ਬੰਬ ਫਿੱਟ ਕੀਤਾ ਗਿਆ ਹੈ, ਤਾਂ ਜਿਸ ਨਾਲ ਟ੍ਰਿਲੀਅਮ ਮਾਲ ਨੂੰ ਉਡਾ ਦਿੱਤਾ ਜਾਵੇਗਾ। ਤਸਵੀਰਾਂ ਤੁਸੀਂ ਦੇਖ ਸਕਦੇ ਜੇ, ਸਨਸਨੀ ਖਬਰ ਇਸ ਟਾਈਮ ਦੀ ਬ੍ਰੇਕਿੰਗ ਵੱਡੀ ਖਬਰ ਜਿਹੜੀ ਤੁਸੀਂ ਸਾਹਮਣੇ ਨਿਕਲ ਕੇ ਆਈ ਹੈ। ਤਾਂ ਕਿਸੇ ਨਾ ਕਿਸੇ ਜਿਹੜੀ ਸ਼ਰਾਰਤੀ ਅਨਸਰ ਹੈ, ਤਾਂ ਇਹਨਾਂ ਵੱਲੋਂ ਸਾਜ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਆ। ਤਾਂ ਇਸ ਤਰ੍ਹਾਂ ਫੋਨ ਆਇਆ ਕੋਈ, ਤਾਂ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਇਸ ਬਾਰੇ ਸਾਨੂੰ ਫੋਨ ਜਾਣਕਾਰੀ ਮਿਲੀ ਹੈ ਤਾਂ ਅਸੀਂ ਮੌਕੇ ਤੇ ਪਹੁੰਚੇ ਹਾਂ, ਬਾਕੀ ਕਿੱਥੋਂ ਫੋਨ ਆਇਆ, ਕਿਵੇਂ ਆਇਆ, ਇਸ ਦੀ ਜਾਂਚ ਜਿਹੜੀ ਆ ਉਹ ਸ਼ੁਰੂ ਕੀਤੀ ਗਈ ਹੈ। ਬਾਕੀ ਦੀ ਜਾਣਕਾਰੀ ਆਓ ਸੁਣਦੇ ਹਾਂ ਕੀ ਕਹਿਣਾ ਹੈ।
ਇੱਕ ਕੰਟਰੋਲ ਰੂਮ ਤੇ ਇਨਫੋਰਮੇਸ਼ਨ ਆਈ ਸੀ ਕਿ ਇਸ ਕਰਕੇ ਜਿਹੜਾ ਮਾਲ ਹੈਗਾ ਹੈ, ਇਹਦੇ ਵਿੱਚ ਬੰਬ ਫਿੱਟ ਕੀਤੇ ਨੇ ਤੇ ਜਿਹੜੇ ਬਲਾਸਟ ਕੀਤਾ ਜਾਊਗਾ।
ਸਰ, ਕਿਸ ਵੱਲੋਂ ਧਮਕੀ ਦਿੱਤੀ ਗਈ ਹੈ ਬੰਬ ਦੀ?
ਨਹੀਂ, ਹਜੇ ਇਹਨੂੰ ਵੈਰੀਫਾਈ ਕਰ ਰਹੇ ਹਾਂ।
ਸਰ, ਕੁਝ ਪਤਾ ਲੱਗਾ? ਤੁਸੀਂ ਇਹਦਾ ਚੈਕਿੰਗ ਵਗੈਰਾ ਕੀਤੀ ਕੋਈ?
ਨਹੀਂ, ਹਜੇ ਸਰਚ ਆਪਰੇਸ਼ਨ ਚੱਲ ਰਿਹਾ ਸਾਰਾ, ਸਰਚ ਕਰ ਰਹੇ ਹਾਂ ਇਹਨੂੰ ਤੇ ਬਾਕੀ ਵੈਰੀਫਾਈ ਕਰਕੇ ਬਾਅਦ 'ਚ।
ਸਰ, ਕਿੰਨੀਆਂ ਟੀਮਾਂ ਆਈਆਂ ਤੇ ਚੈਕਿੰਗ ਇਸ ਟਾਈਮ?
ਇਹਦੇ ਵਿੱਚ ਸਾਰੀਆਂ ਟੀਮਾਂ ਇਨਵੋਲਵ ਨੇ। ਇਹਦੇ ਵਿੱਚ ਬੰਬ ਸਕੁਐਡ ਟੀਮ ਵੀ ਹੈ, ਐਂਟੀ ਸੈਬੋਟੇਜ ਟੀਮ ਹੈ ਔਰ ਸਾਰੀਆਂ ਟੀਮਾਂ ਹੀ ਜਿੰਨੀਆਂ ਵੀ ਹੈਗੀਆਂ ਕੰਸਰਨ ਹੈਗੀਆਂ, ਉਹ ਸਾਰੇ ਐਸਐਚਓਜ਼ ਐਂਡ ਡੀਐਸਪੀਜ਼ ਇੱਥੇ ਆਏ ਨੇ।
ਸਰ, ਜਿਵੇਂ ਫੈਸਟੀਵਲ ਹੈਗਾ ਅੱਜ ਤੇ ਕਾਫੀ ਲੋਕ ਆਉਂਦੇ ਆ ਅ, ਅੱਜ ਦੇ ਦਿਨ ਇੱਥੇ ਮਾਲ ਵਗੈਰਾ 'ਚ, ਰੱਖੜੀਆਂ ਤਿਉਹਾਰ ਆ, ਉਸ ਨੂੰ ਦੇਖਦੇ ਹੋਏ ਕੋਈ ਇਦਾਂ ਦਾ?
ਕਿਸੇ ਨੇ
ਨਹੀਂ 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 ਇਦਾਂ ਦੀ ਕੋਈ ਗੱਲ ਨਹੀਂ ਆ। ਅਸੀਂ ਕਿਸੇ ਨੂੰ ਬਿਲਕੁਲ ਵੀ ਮਤਲਬ ਮਹਿਸੂਸ ਹੀ ਨਹੀਂ ਹੋਣ ਦਿੱਤਾ ਕਿ ਵੀ ਅਸੀਂ ਕੋਈ ਸਰਚ ਆਪਰੇਸ਼ਨ ਕਰ ਰਹੇ ਹਾਂ। ਬੜਾ ਸੀਕ੍ਰੇਟ ਢੰਗ ਦੇ ਨਾਲ ਇਹ ਸਾਰਾ ਕੁਝ ਹੋ ਰਿਹਾ।
ਸਰ, ਇਸ ਦਾ ਕੋਈ ਪਤਾ ਲੱਗਿਆ ਵੀ ਕੌਣ ਹੈ ਸ਼ਖਸ ਉਹ ਤੇ?
ਇਹਨੂੰ ਵੈਰੀਫਾਈ ਕਰ ਰਹੇ ਹਾਂ ਹਜੇ।